PRTC ਦੀ ਮੈਨੇਜਮੈਂਟ ਆਏ ਦਿਨ ਵਿਵਾਦਾਂ ਦੇ ਵਿੱਚ ਰਹਿੰਦੀ ਹੈ ਤੇ ਅੱਜ PRTC ਦੇ ਕੰਟਰੈਕਟਰ ਵਰਕਰ ਯੂਨੀਅਨ ਵੱਲੋਂ PRTC ਦੀ ਮੈਨੇਜਮੈਂਟ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ, PRTC ਕੰਟਰੈਕਟਰ ਵਰਕਰ ਯੂਨੀਅਨ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਕਈ ਬੱਸਾਂ ਦਾ ਕੰਮ ਕਰਵਾਉਣ ਵਾਲਾ ਪਿਆ ਹੈ। ਬੱਸਾਂ ਦੇ ਵਿੱਚ ਤਕਰੀਬਨ ਸੌ ਤੋਂ ਵੱਧ ਸਵਾਰੀਆਂ ਸਫ਼ਰ ਕਰਦੀਆਂ ਨੇ ਅਤੇ PRTC ਬੱਸ ਪੱਟਾ ਹੋਣ ਖਰਾਬ ਅ, ਹੋਣ ਦੀ ਲਿਖਤੀ ਸ਼ਿਕਾਇਤ ਵੀ ਜਿਹੜੀ ਆ ਉਹ ਮੈਨੇਜਮੈਂਟ ਨੂੰ ਦਿੱਤੀ ਗਈ ਹੈ ਅਤੇ ਇਸ ਦੇ ਦੌਰਾਨ ਹੀ PRTC ਵਰਕਸ਼ਾਪ ਦੇ ਵਿੱਚ ਖੜੇ ਪਾਣੀ ਦੇ ਵਿੱਚ ਅ, ਮੱਛਰ ਪਨਪ ਰਹੇ ਨੇ ਤੇ ਬਾਥਰੂਮਾਂ ਦਾ ਬੁਰਾ ਹਾਲ ਹੈ। ਤੇ ਵਰਕਸ਼ਾਪ ਦੇ ਵਿੱਚ ਅ, ਕਈ ਐਸੈਸਰੀ ਖਰਾਬ ਪਈਆਂ ਨੇ, ਜਿਸ ਦਾ ਕਿ ਮੈਨੇਜਮੈਂਟ ਨੂੰ ਜਾਣੂ ਕਰਵਾਇਆ ਗਿਆ ਹੈ, ਪਰ ਮੈਨੇਜਮੈਂਟ ਹਾਲੇ ਤੱਕ ਵੀ ਇਹਨਾਂ ਵੱਲ ਧਿਆਨ ਨਹੀਂ ਦੇ ਰਹੀ। ਜੇਕਰ ਮੈਨੇਜਮੈਂਟ ਨੇ ਸਾਡੀਆਂ ਮੰਗਾਂ ਜਲਦ ਹੀ ਨਹੀਂ ਮੰਨੀਆਂ ਤਾਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ ਅਤੇ PRTC ਦੇ ਸਾਰੇ ਡਿਪੋ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ।
ਕੀ ਮੰਗਾਂ ਨੇ?
ਮੰਗਾਂ ਜੀ ਦੇਖੋ ਜੀ ਕਾਫੀ ਜ਼ਿਆਦੀ। ਦੇਖੋ ਜੀ, ਵਾਸ਼ਰੂਮ ਹੋ ਗਏ ਸਾਡੇ, ਉਹ ਜਾ ਕੇ ਤੁਸੀਂ ਦੇਖ ਲਓ, ਉਹਨਾਂ ਦਾ ਬੁਰਾ ਹਾਲ ਹੈ। ਉਹਦੇ ਵਿੱਚ ਮੱਛਰ, ਉਹ ਗਟਰ ਜਿਹੜਾ ਪਾਣੀ ਉਹ ਬਾਹਰ ਆ ਰਿਹਾ ਜੀ, ਠੀਕ ਹੈ ਜੀ, ਤੇ ਜਿੱਥੇ ਕੋਈ ਨਾ ਕੋਈ ਵੱਡੀ ਬਿਮਾਰੀ ਫੈਲਣ ਦਾ ਡਰ ਜਿਹੜਾ ਖਸਤਾ ਉਹ ਬਣਿਆ ਹੋਇਆ। ਤੇ ਦੂਜਾ ਸਾਡੀਆਂ ਜਿਹੜੀਆਂ ਗੱਡੀਆਂ ਨੇ ਜੀ, ਉਹ ਬਾਹਰ ਜਾ ਕੇ ਤੁਸੀਂ ਦੇਖੋ ਗੱਡੀ ਵੱਲ, ਗੱਡੀ ਦਾ ਜਿਹੜਾ ਮੇਨ ਪਟਾ ਜੀ, ਮੇਨ ਪਟਾ ਟੁੱਟਿਆ ਹੋਇਆ ਹੈ। ਅਠਵੰਜਾ ਚੌਂਹਠ ਸਾਡੇ ਨੰਬਰ ਗੱਡੀ ਖੜੀ ਹੈ ਇੱਕ ਨੰਬਰ, ਠੀਕ ਹੈ ਜੀ, ਉਹਦਾ ਮੇਨ ਪਟਾ ਟੁੱਟਿਆ ਹੋਇਆ ਹੈ। ਕੋਈ ਨਾ ਕੋਈ ਵੱਡੇ ਹਾਦਸੇ ਨੂੰ ਜਿਹੜੀ ਇਹ ਆਹ ਸੱਦਾ ਦੇ ਰਹੀ ਹੈ, ਜਿਹਦੇ ਵਿੱਚ ਡੇਢ ਡੇਢ ਸੌ ਸਵਾਰੀ ਜਿਹੜੀ ਅਸੀਂ ਲੈ ਕੇ ਚੱਲਦੇ ਹਾਂ, ਕੋਈ ਨਾ ਕੋਈ ਜਿਹੜਾ ਨੁਕਸਾਨ ਹੋਣ ਦਾ ਜਿਹੜਾ ਡਰ ਉਹ ਰਹਿੰਦਾ।
ਮੈਨੇਜਮੈਂਟ ਨਾਲ ਗੱਲਬਾਤ ਕਰੀਏ?
ਬਿਲਕੁਲ ਜੀ, ਮੈਨੇਜਮੈਂਟ ਨਾਲ ਗੱਲਬਾਤ ਕਰਦੇ ਹਾਂ। ਉਸ ਦਾ ਮੈਨੇਜਮੈਂਟ ਦਾ ਬਿਲਕੁਲ ਵੀ ਇਸ ਗੱਲ ਵੱਲ ਧਿਆਨ ਨਹੀਂ ਹੈਗਾ ਵੀ ਅਸੀਂ ਕੋਈ ਆਪਣਾ ਕੰਮ ਗੱਡੀਆਂ ਦਾ ਕਰਾਈਏ। ਸਪੇਅਰ ਪਾਰਟ ਦਾ ਬੁਰਾ ਹਾਲ ਹੈ ਜੀ, ਗਰੀਸ ਵਾਲੀ ਜਿਹੜੀ ਮਸ਼ੀਨ ਹੈ ਉਹ ਖਰਾਬ ਹੈ, ਟਾਇਰ ਖੋਲ੍ਹਣ ਵਾਲੀ ਮਸ਼ੀਨ ਉਹ ਖਰਾਬ ਹੈ। ਦੇਖੋ ਜੀ, ਬਿਲਕੁਲ ਖਸਤਾ ਹਾਲਤ ਹੋ ਗਈ PRTC ਦੀ।
ਸੋ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ PRTC ਕਾਫੀ ਮੁਨਾਫੇ ਜਾ ਰਹੀ ਹੈ।
ਨਹੀਂ ਜੀ, ਮੈਨੂੰ ਨਹੀਂ ਲੱਗਦਾ ਵੀ PRTC ਮੁਨਾਫੇ 'ਚ ਜਾ ਰਹੀ ਹੈ। ਦੇਖੋ, ਅਸੀਂ ਬਿਲਕੁਲ ਇੱਥੇ ਕੰਮ ਕਰ ਰਹੇ ਹਾਂ ਦਿਨ ਰਾਤ, ਸਾਨੂੰ ਪਤਾ ਜੀ, ਜੇ ਸਾਨੂੰ ਤਨਖਾਹ ਵੀ ਲੈਣੀ ਪੈਂਦੀ ਉਹ ਵੀ ਧਰਨੇ ਮੁਜ਼ਾਹਰੇ ਕਰਕੇ ਸਾਨੂੰ ਜਿਹੜੀ ਆਪਣੀ ਸੈਲਰੀ ਲੈਣੀ ਪੈਂਦੀ ਹੈ ਜੀ।
ਹੁਣ ਧਰਨਾ ਕਦ ਤੱਕ ਰਹੇਗਾ?
ਧਰਨਾ ਜਦੋਂ ਤੱਕ ਮੈਨੇਜਮੈਂਟ ਸਾਡੀਆਂ ਮੰਗਾਂ ਦਾ ਹੱਲ ਨਹੀਂ ਕਰ ਲੈਂਦੀ, ਉਦੋਂ ਤੱਕ ਜਿਹੜਾ ਧਰਨਾ ਜਾਰੀ ਰਹੇਗਾ। ਜੇ ਮੈਨੇਜਮੈਂਟ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ, ਕੱਲ੍ਹ ਨੂੰ ਜਿਹੜੇ PRTC ਦੇ ਬਾਕੀ ਡਿਪੂ ਨੇ ਉਹ ਉਹਨਾਂ ਤੇ ਵੀ ਜਿਹੜੇ ਮੁਜ਼ਾਹਰੇ ਗੇਟ ਮ- ਰੈਲੀਆਂ ਕੀਤੀਆਂ ਜਾਣਗੀਆਂ ਜੀ।